ਬੈਠੋ ਜੀ ਆਪ ਬਿਨ ਮੁਬਾਰਕ ਜੀ ਨਹੀਂ ਨਹੀਂ ਇਹ ਜੋ ਹੈ ਨਾ ਨਹੀਂ ਨਹੀਂ ਇਹ ਲਾਈਵ ਜਿਹੜੇ ਜਿਹੜੇ ਜੁਆਇਨ ਨੇ ਉਹ ਨਾ ਪਾਇਆ ਅੱਛਾ ਜੇ ਤੁਸੀਂ ਇਹਨਾਂ ਬੰਦਿਆਂ ਨੂੰ ਅੱਗੇ ਕਰਦੇ ਹੋ ਥੋੜਾ ਜਿਹਾ ਆਪ ਤੁਸੀਂ ਆਪ ਤੁਸੀਂ ਵੇਹ ਇੱਕ ਜਿਹੜੇ ਜਿਹੜੇ ਇਕੱਠੇ ਹੋ ਜੋ ਥੋੜੇ ਜਿਹਾ ਚਲੋ ਹਾਂ ਸ਼ੁਰੂ ਕਰਤਾ ਨੰਬਰ ਦੇ ਕਯੂਜ਼ ਆ ਨਾਮ ਯਾਰ ਵੀ ਆ ਇਹ ਮਾਈਕ ਵਾਲਾ ਹਾਂ ਹਾਂ ਜੀ ਕਰੀਸ਼ ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਧੰਨਵਾਦ ਹੈ ਸਾਡੇ ਮੀਡੀਆ ਟੀਮ ਦਾ ਅਸੀਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ ਹਾਂ ਕਿਉਂਕਿ ਅੱਜ ਫੇਰ ਤੁਹਾਡੇ ਰੂਬਰੂ ਹੋਏ ਆ ਮੇਰੇ ਨਾਲ ਮੇਰਾ ਵੱਡੇ ਵੀਰ ਜਿਹੜੇ ਕੈਬਨਟ ਮਨਿਸਟਰ ਨੇ ਹਰਦੀਪ ਮੁੰਡੀਆ ਜੀ ਉਹ ਵੀ ਨਾਲ ਨੇ ਔਰ ਮੇਰੇ ਨਾਲ ਸਾਡੇ ਲਾਡੀ ਟੌਂਜੀ ਐਮ ਐਲ ਏ ਸਾਹਿਬ ਉਹ ਵੀ ਪਹੁੰਚੇ ਨੇ ਸਾਡੇ ਲਖਨਾ ਸਾਹਿਬ ਉਹ ਵੀ ਪਹੁੰਚੇ ਨੇ ਔਰ ਸਾਡੇ ਨੌਜਵਾਨ ਆਗੂ ਲਾਲਜੀਤ ਭੁੱਲਰ ਜੀ ਕੈਬਨਟ ਮਨਿਸਟਰ ਪੰਜਾਬ ਉਹ ਵੀ ਆ ਗਏ ਨੇ ਵਰਸਪ ਸਿੰਘ ਸਾਹਿਬ ਵੀ ਅਰੂਰੂ ਨੇ ਔਰ ਸਾਡੇ ਹੈਪੀ ਜੀ ਐਮਐਲਏ ਸਾਹਿਬ ਉਹ ਵੀ ਔਰ ਉਹਨਾਂ ਦੇ ਨਾਲ ਪੱਟੀ ਸਾਹਿਬ ਔਰ ਮੈਂ ਆਪ ਜੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹੁੰਦਾ ਅੱਜ ਜਿਹੜੀ ਇਹ ਨੌਜਵਾਨਾਂ ਦੀ ਟੀਮ ਹੈ ਇਹ ਕਾਫੀ ਲੰਮੇ ਸਮੇਂ ਤੋਂ ਜਿਹੜੀ ਅਲੱਗ-ਅਲੱਗ ਪਾਰਟੀਆਂ ਦੇ ਵਿੱਚ ਕੰਮ ਕਰ ਰਹੀ ਸੀ ਔਰ ਅਕਾਲੀ ਦਲ ਦੇ ਨਾਲ ਖੋਲ ਕੇ ਦੇ ਜਨਮ ਅਕਾਲੀ ਦਲ ਦੇ ਨਾਲ ਇਹ ਨੌਜਵਾਨ ਜਿਹੜੇ ਨੇ ਇਹ ਕੰਮ ਕਰਦੇ ਰਹੇ ਨੇ ਸੋ ਮੈਂ ਦੱਸਣਾ ਚਾਹੁੰਦਾ ਜੀ ਇਹ ਸਾਡੇ ਐਮਸੀ ਨਰਿੰਦਰ ਸਿੰਘ ਨਾਗੀ ਜੀ ਜਿਨ੍ਹਾਂ ਦੀ ਅਗਵਾਈ ਹੇਠ ਵਾਰਡ ਨੰਬਰ 18 ਤੋਂ ਐਮਸੀ ਨੇ ਜਿਨ੍ਹਾਂ ਦੀ ਅਗਵਾਈ ਹੇਠ ਇਹ ਨੌਜਵਾਨ ਜਿਹੜੇ ਨੇ ਅਕਾਲੀ ਦਲ ਪਾਰਟੀ ਨੂੰ અલਵਿਦਾ ਕਹਿ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਨੇ ਔਰ ਉਹਨਾਂ ਦੇ ਨਾਲ ਸਾਡੇ ਵਿੱਕੀ ਗੇਲ ਜੀ ਜਿਹੜੇ ਕਾਫੀ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੀ ਸੇਵਾ ਨਿਭਾ ਰਹੇ ਨੇ ਉਹਨਾਂ ਦੀ ਉਹਨਾਂ ਦੀ ਮੈਂ ਕਹਿ ਸਕਦਾ ਵੀ ਜਿਹੜੀ ਮਿਹਨਤ ਉਹਨਾਂ ਦੀ ਮਿਹਨਤ ਦੇ ਅਕੋਰਡਿੰਗ ਜਿੱਥੇ ਵੀ ਉਹਨਾਂ ਦੀ ਡਿਊਟੀ ਲੱਗਦੀ ਹੈ ਸਾਡੇ ਵਿਜੇ ਗਿੱਲ ਹੋਣਾ ਦੀ ਪਾਰਟੀ ਨੂੰ ਮਾਣ ਵੀ ਹੈ ਔਰ ਉਹ ਆਪਣੀ ਮਿਹਨਤ ਜਿਹੜੀ ਹੈ ਉਹ ਡਿਊਟੀ ਜਿਹੜੀ ਹੈ ਲਗਨ ਨਾਲ ਨਿਭਾਉਂਦੇ ਨੇ ਔਰ ਵਾਕਿਆ ਜਿੱਥੇ ਵੀ ਉਹਨਾਂ ਦੀ ਡਿਊਟੀ ਲੱਗੀ ਹੈ ਉੱਥੋਂ ਦਾ ਰਿਜ਼ਲਟ ਜਿਹੜਾ ਬੜਾ ਪੋਜ਼ਿਟਿਵ ਆਇਆ ਹੁਣ ਮੈਂ ਆਪ ਜੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹੁੰਨਾ ਇਹ ਨੌਜਵਾਨ ਆਗੂਆਂ ਦੇ ਵਿੱਚੋਂ ਜਿਹੜੇ ਇੱਕ ਜਸਪ੍ਰੀਤ ਸਿੰਘ ਗੁਰਮੀਰ ਸਿੰਘ ਮਨਪ੍ਰੀਤ ਸਿੰਘ ਮਨਜੋਤ ਸਿੰਘ ਕਰਨਪ੍ਰੀਤ ਸਿੰਘ ਸੋਨੂ ਬਿੱਲੂ ਜੀ ਜੈਦੀਪ ਗੁਰਨਾਮ ਸਿੰਘ ਅਮਨਦੀਪ ਸਿੰਘ ਦਲਜੀਤ ਸਿੰਘ ਅਵਤਾਰ ਸਿੰਘ ਹਰਬੀਰ ਸਿੰਘ ਖੁਸ਼ਬੀਰ ਸਿੰਘ ਤੇ ਹੈਪੀ ਸਿਰ ਔਰ ਗੁਰਮਹਿਰ ਸਿੰਘ ਇਹ ਨੌਜਵਾਨ ਆਗੂ ਕਿਉਂਕਿ ਜਿੱਧਰਲੇ ਪਾਸੇ ਕਹਿੰਦੇ ਨੇ ਨੌਜਵਾਨ ਜਿਹੜੇ ਤੁਰਦੇ ਨੇ ਉਧਰਲੇ ਪਾਸੇ ਨੂੰ ਮਾਹੌਲ ਆਪਣੇ ਆਪ ਹੀ ਚੜਦੀ ਕਲਾ ਚ ਹੋ ਜਾਂਦਾ ਅੱਜ ਇਹਨਾਂ ਨੌਜਵਾਨਾਂ ਨੂੰ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਜੀ ਆਖਦੇ ਹਾਂ ਔਰ ਇੱਕੋ ਗੱਲ ਇਹਨਾਂ ਨੂੰ ਵੀ ਦੱਸਣਾ ਚਾਹੁੰਦੇ ਆਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਕਿਸੇ ਨੂੰ ਕਿਸੇ ਕਿਸਮ ਦੀ ਸ਼ਫਾਰਿਸ਼ ਦੀ ਲੋੜ ਨਹੀਂ ਜੋ ਪਾਰਟੀ ਹੁਕਮ ਕਰਦੀ ਹੈ ਜੋ ਪਾਰਟੀ ਕੰਮ ਦਿੰਦੀ ਹੈ ਉਸ ਕੰਮ ਨੂੰ ਆਪਣੇ ਮਨੋਂ ਹੋ ਕੇ ਕੰਮ ਕਰੋ ਉਹਦੇ ਨਤੀਜੇ ਜਿਹੜੇ ਨੇ ਤੁਹਾਡੇ ਕੀਤੇ ਹੋਏ ਕੰਮਾਂ ਦੀ ਜਿਹੜੀ ਪ੍ਰਸ਼ੰਸਾ ਤੇ ਉਹਦਾ ਜਿਹੜਾ ਗੁਣ ਹੈ ਉਹ ਪਾਰਟੀ ਵਿੰਦਿਆਂ ਹੋਇਆ ਆਪਣੇ ਆਪ ਆਪਣੇ ਪਾਰਟੀ ਵਰਕਰ ਨੂੰ ਅੱਗੇ ਲੈ ਕੇ ਜਾਂਦੀ ਆ। ਸੋ ਐਸੇ ਪੰਜਾਬ ਦੇ ਵਿੱਚ ਆਮ ਘਰਾਂ ਚੋਂ ਨੌਜਵਾਨ ਉੱਠੇ ਜਿਨ੍ਹਾਂ ਨੂੰ ਪਾਰਟੀ ਨੇ ਵੱਡੇ-ਵੱਡੇ ਅਹੁਦਿਆਂ ਤੇ ਬਿਠਾਇਆ, ਵੱਡੇ-ਵੱਡੇ ਲੀਡਰ ਬਣਾਇਆ। ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੇ ਵਿੱਚ ਇੱਕੋ ਹੀ ਗੱਲ ਹੈ ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਉਹ ਪਾਰਟੀ ਤਗੜਾ ਕਰਦੀ ਆ। ਹੁਣ ਮੇਰੇ ਨਾਲ ਹਰਦੀਪ ਮੁੰਡਿਆ ਜੀ ਬੈਠੇ ਨੇ ਔਰ ਲਾਲਜੀਤ ਪੁਲਰ ਜੀ ਬੈਠੇ ਨੇ। ਮੈਂ ਪਹਿਲਾਂ ਲਾਲਜੀਤ ਪੁਲਰ ਜੀ ਨੂੰ ਬੇਨਤੀ ਕਰੂੰਗਾ। ਵੀ ਉਹ ਅੱਜ ਦੀ ਪ੍ਰੈਸ ਕਾਨਫਰੰਸ ਬਾਰੇ ਜ਼ਰੂਰ ਵਿਚਾਰ ਕਰ ਵਿਚਾਰ ਦੇਣ ਔਰ ਮੈਂ ਇਹਨਾਂ ਨੌਜਵਾਨਾਂ ਸਾਥੀਆਂ ਦਾ ਇਹ ਕਹੂੰਗਾ ਵੀ ਉਹਨਾਂ ਦਾ ਵੀ ਜੀ ਆਇਆਂ ਆਖ ਜੀ ਬਹੁਤ ਬਹੁਤ ਧੰਨਵਾਦ ਜੀ ਸਾਡੇ ਪ੍ਰੈਜ਼ੀਡੈਂਟ ਅਮਨਪ੍ਰੀਤ ਸਿੰਘ ਸੈਰੀਕਾ ਜੀ ਨੇ ਬੜੀ ਵਿਸਥਾਰਨਾ ਜਿਹੜੇ ਸਾਥੀ ਆਏ ਆ ਉਹਨਾਂ ਬਾਰੇ ਦੱਸਿਆ ਜਿਹੜੇ ਸਾਡੀ ਸਾਥੀ ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਆਵਾਜ਼ ਮੇ ਪਾਰਟੀ ਇਹਨਾਂ ਨੌਜਵਾਨ ਸਾਥੀਆਂ ਨੇ ਜੁਆਇਨ ਕੀਤੀ ਆ ਸਾਡੇ ਨਾਗੀ ਜੀ ਐਮਸੀ ਸਾਹਿਬ ਸਾਡੇ ਵਿੱਕੀ ਜੀ ਤੇ ਸਾਡੇ ਇਥੋਂ ਡਿਊਟੀ ਲੱਗੀ ਹੈ ਪੀ ਜੀ ਐਮਐਲਏ ਸਾਹਿਬ ਉਹਨਾਂ ਦਾ ਵੀ ਧੰਨਵਾਦ ਬਾਕੀ ਮੈਂ ਧੰਨਵਾਦ ਕਰਦਾ ਹਰਦੀਪ ਸਿੰਘ ਮੁੰਡੀਆਂ ਸਾਹਿਬ ਦਾ ਚੰਦ ਸਿੰਘ ਵਰਸੜ ਜੀ ਦਾ ਗੁਰਦੇਵ ਸਿੰਘ ਲਾਗੜਾ ਜੀ ਚੇਅਰਮੈਨ ਸਾਹਿਬ ਐਲ.ਡੀ ਟੋਰ ਜੀ ਦਾ ਸਾਡੇ ਚੇਅਰਮੈਨ ਨੇ ਰਾਜਾ ਸਾਸੀ ਤੋਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਦੇਖੋ ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹਦੇ ਵਿੱਚ ਸ਼ੀਰ ਅਰਵਿੰਦ ਕਹਿੰਦੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨੌਜਵਾਨਾਂ ਨੂੰ ਕੰਮ ਕਰਨ ਦਾ ਮੌਕਾ ਦਿੱਤਾ ਨੌਜਵਾਨ ਮੁੰਡੇ ਕੁੜੀਆਂ ਨੂੰ ਐਮਐਲਏ ਦੀਆਂ ਟਿਕਟਾਂ ਦਿੱਤੀਆਂ ਵਜ਼ੀਰ ਬਣਾਏ ਸਾਡੇ ਮੁੱਖ ਮੰਤਰੀ ਸਾਹਿਬ ਵੀ ਨੌਜਵਾਨਾਂ ਦੇ ਵਿੱਚ ਹੀ ਆਉਂਦੇ ਆ ਉਹ ਵੀ 24 ਘੰਟੇ ਰਾਤ ਦਿਨ ਕੰਮ ਕਰਦੇ ਆ ਤੇ ਇਸੇ ਤਰ੍ਹਾਂ ਹੀ ਜਿਹੜੀ ਸਾਡੀ ਟੀਮ ਆ ਐਮਐਲਏ ਨੌਜਵਾਨ ਨੇ ਤੇ ਗਾਂ ਸਾਡੇ ਚੇਅਰਮੈਨ ਸਰਪੰਚ ਥੱਲੇ ਜਿਹੜੀ ਕੈਡਰ ਦੀ ਟੀਮ ਆ ਉਹ ਵੀ ਸਾਰੇ ਨੌਜਵਾਨ ਨੇ ਤੇ ਜਦੋਂ ਨੌਜਵਾਨ ਪੀੜ੍ਹੀ ਕੰਮ ਕਰਦੀ ਆ ਉਹਨਾਂ ਨੂੰ ਕੰਮ ਕਰਨ ਦਾ ਜਜ਼ਬਾ ਹੁੰਦਾ ਹੈ ਤੇ ਫਿਰ ਵੇਖ ਕੇ ਦੂਜੀਆਂ ਪਾਰਟੀਆਂ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਨਮਾਇंदे ਨੇ ਉਹ ਵੀ ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਲੱਗ ਪੈਂਦੇ ਆ ਤੇ ਪਿਆਰ ਦਾ ਉਸ ਦਾ ਨਤੀਜਾ ਅੱਜ ਵੱਡੀ ਗਿਣਤੀ ਦੇ ਵਿੱਚ ਸਾਡੇ ਦੂਜੀਆਂ ਪਾਰਟੀਆਂ ਦੇ ਵਿੱਚੋਂ ਨੌਜਵਾਨ ਸਾਥੀ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਆ ਤੇ ਮੈਂ ਇਹਨਾਂ ਸਾਰੇ ਸਾਥੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਆਮ ਆਦਮੀ ਪਾਰਟੀ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਵੀ ਤੁਹਾਨੂੰ ਪਾਰਟੀ ਦੇ ਵਿੱਚ ਪੂਰਾ ਮਾਨ ਸਤਕਾਰ ਤੇ ਤੁਹਾਨੂੰ ਪਾਰਟੀ ਦੇ ਵਿੱਚ ਸਰਕਾਰ ਦੇ ਵਿੱਚ ਐਮ ਮੌਕੇ ਤੇ ਕੰਮ ਕਰਨ ਦੀ ਜਿਹੜੀ ਆ ਉਹ ਜ਼ਿੰਮੇਵਾਰੀ ਦਿੱਤੀ ਜਾਊ ਮੌਕਾ ਦਿੱਤਾ ਜਾਊਗਾ ਤੇ ਜਿਹੜੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਢੇ 3 ਸਾਲਾਂ ਦੇ ਵਿੱਚ ਕੀਤੇ ਆ ਇਹ ਸਾਥੀ ਸਾਰੇ ਦੱਸਦੇ ਆ ਕਿ ਅਸੀਂ ਉਹਨਾਂ ਕੰਮਾਂ ਨੂੰ ਵੇਖ ਕੇ ਅੱਜ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਤੇ ਜਿਵੇਂ ਇਹ ਸਾਥੀ ਆਏ ਆ ਆਉਣ ਵਾਲੇ ਸਮੇਂ ਦੇ ਵਿੱਚ ਦਿਨ ਦਿਨ ਜਿਵੇਂ ਜਿਵੇਂ ਇਲੈਕਸ਼ਨ ਲਾ ਕੇ ਆਉਂਦੀ ਜਾਂਦੀ ਆ ਜਿਵੇਂ ਜਿਵੇਂ ਵੋਟਰਾਂ ਵਾਲਾ ਦਿਨ ਨੇੜੇ ਆਉਂਦਾ ਜਾਂਦਾ ਵੱਡੀ ਗਿਣਤੀ ਦੇ ਵਿੱਚ ਅਕਾਲੀ ਦਲ ਕਾਂਗਰਸ ਭਾਜਪਾ ਤੇ ਹੋਰ ਪਾਰਟੀਆਂ ਨੂੰ ਛੱਡ ਕੇ ਸਾਰੇ ਸਾਥੀ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸ਼ਾਮਲ ਹੋਣਗੇ ਹਰਮੀਤ ਸਿੰਘ ਸੰਧੂ ਜਿਹੜੇ ਸਾਡੇ ਇਥੋਂ ਉਮੀਦਵਾਰ ਨੇ ਉਹਨਾਂ ਦੀ ਜਿਹੜੀ ਚੋਣ ਮੁਹਿੰਮ ਆ ਉਹਨੂੰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਥੀ ਜੁਆਇਨ ਕਰਕੇ ਔਰ ਉਹਨਾਂ ਦੀ ਲੀਡ ਨੂੰ ਵੱਡਾ ਕਰ ਰਹੇ ਆ ਤੇ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੰਮ ਕੀਤੇ ਆ ਇਹ ਮੋਹਰਾ ਉਹਨਾਂ ਦੇ ਕੰਮਾਂ ਤੇ ਲੱਗ ਰਹੀਆਂ ਇਹ ਜ਼ੁਵੈਨਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਕਰਕੇ ਹੋ ਰਹੀਆਂ ਤੇ ਵੇਖੋ ਜੋ ਪਾਰਟੀ ਨੇ ਅਜੰਡਾ ਦਿੱਤਾ ਸੀ ਵੋਟਾਂ ਤੋਂ ਪਹਿਲਾਂ ਬਿਲਕੁਲ ਉਸੇ ਅਜੰਡੇ ਤੇ ਚੱਲਦਿਆਂ ਪਾਰਟੀ ਨੇ ਮੈਰਿਟ ਦੇ ਆਧਾਰ ਤੇ 56000 ਤੋਂ ਵੱਧ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਦਿੱਤੀਆਂ ਜਿਹਦੇ ਵਿੱਚ ਇੱਕ ਮਿਸਤਰੀ ਮਜ਼ਦੂਰ ਦਾ ਬੱਚਾ ਵੀ ਭਰਤੀ ਹੋਇਆ ਜਿਹਦੇ ਵਿੱਚ ਇੱਕ ਟਰੱਕ ਡਰਾਈਵਰ ਦਾ ਬੱਚਾ ਵੀ ਭਰਤੀ ਹੋਇਆ ਤੇ ਦਾਸ ਆਪਣੇ ਡਿਪਾਰਟਮੈਂਟ ਦੀ ਗੱਲ ਕਰੇ ਦਾਸ ਦੇ ਡਿਪਾਰਟਮੈਂਟ ਟ੍ਰਾਂਸਪੋਰਟ ਦੇ ਵਿੱਚ ਦੋ ਡਰਾਈਵਰ ਵੀਰ ਉਹਨਾਂ ਦੀਆਂ ਬੱਚੀਆਂ ਦੋਵੇਂ ਬੱਚੀਆਂ ਜੱਜ ਸਿਲੈਕਟ ਹੋਈਆਂ ਉਹ ਤਾਂ ਹੀ ਸੰਭਵ ਹੋਇਆ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਨਹੀਂ ਤੇ ਰਵਾਇਤੀ ਪਾਰਟੀਆਂ ਦੇ ਵਿੱਚ ਆਪਾਂ ਆਮ ਹੀ ਸੋਚਦੇ ਹੁੰਨੇ ਹਾਂ ਜਾਂ ਤੇ ਵੱਡਾ ਬੈਂਕ ਚਾਹੀਦਾ ਚਾ ਕਿਸੇ ਵੱਡੇ ਲੀਡਰ ਦੀ ਐਮ ਐਲ اے ਮੰਤਰੀ ਦੀ ਸ਼ਿਫਾਰਿਸ਼ ਚਾਹੀਦੀ ਆ ਇਹ ਸਾਰੀਆਂ ਗੱਲਾਂ ਤਾਂ ਹੀ ਸੰਭਵ ਹੋ ਸਕੀਆਂ ਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਤੇ ਭਰਾਵੋ ਇਹ ਜਿਹੜੀ ਸੰਗਤ ਆ ਸੰਗਤ ਰੱਬ ਦੇ ਬਰਾਬਰ ਹੁੰਦੀ ਆ ਰੱਬ ਸੰਗਤ ਦੇ ਵਿੱਚ ਹੀ ਵੱਸਦਾ ਸੰਗਤ ਦੀ ਜਿਹੜੀ ਆਵਾਜ਼ ਆ ਉਹ ਇਹੋ ਆਵਾਜ਼ ਆ ਵੀ ਸਾਡੀ ਸਰਕਾਰ ਆ ਤੇ ਸਾਡੀ ਸਰਕਾਰ ਆ ਤੇ ਫਿਰ ਐਮ ਐਲ اے ਵੀ ਤੁਹਾਡਾ ਆਪਣਾ ਹੀ ਚਾਹੀਦਾ ਤਗੜੇ ਹੋ ਕੇ ਆਪਦੀ ਸਰਕਾਰ ਦਾ ਆਪ ਦਾ ਐਮ ਐਲ اے ਬਣਾ ਲਓ ਤੇ ਜਿਹੜੀ ਡਿਵੈਲਪਮੈਂਟ ਦੀ ਤੇਜ਼ੀ ਆ ਉਹ ਅੱਗੇ ਵੀ ਤੇਜ਼ੀ ਨਾਲੇ ਕੰਮ ਚੱਲਦੇ ਪਏ ਆ ਤੇ ਜਦੋਂ ਤੁਸੀਂ ਐਮਐਲਏ ਆਪਦਾ ਚੁਣ ਲਿਆ ਉਹ ਵਿਕਾਸ ਦੀ ਡਿਵੈਲਪਮੈਂਟ ਦੀ ਤੇਜ਼ੀ ਤਰਨ ਤਰਨ ਵਿਧਾਨ ਸਭਾ ਦੇ ਵਿੱਚ ਤੇ ਆਉਣੀ ਹੋਣੀ ਪੂਰੇ ਪੰਜਾਬ ਚ ਉਹ ਤੇਜ਼ੀ ਆ ਉਹ ਕਿਉਂਕਿ ਜਦੋਂ ਕੋਈ ਬਾਇਲੈਕਸ਼ਨ ਹੋਵੇ ਤੇ ਉਦੋਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੋਣ ਮੌਕੇ ਤੇ ਉਹਨਾਂ ਦਾ ਦਿਲਵਾਦਾ ਉਹਨਾਂ ਦਾ ਮਾਨ ਕਰਦਾ ਵੀ ਵਾਕੇ ਯਾਰ ਮੇਰੇ ਕੰਮਾਂ ਤੇ ਮੋਹਰ ਲੱਗੀ ਮੈਂ ਚੰਗੇ ਕੰਮ ਕੀਤੇ ਲੋਕਾਂ ਫਤਵਾ ਦਿੱਤਾ ਲੋਕ ਫਤਵਾ ਮਿਲਿਆ ਤੇ ਹੋਰ ਜ਼ੋਰ ਨਾਲ ਕੰਮ ਹੋਣਗੇ ਨਾਲੇ ਵੈਸੇ ਵੀ ਹੁਣ ਲਗਭਗ 1.5 ਸਾਲ ਦੇ ਕਰੀਬ ਸਮਾਂ ਰਹਿ ਗਿਆ ਸਰਕਾਰ ਦਾ ਤੇ ਹਮੇਸ਼ਾ ਜਦੋਂ ਮਗਰਲਾ ਟਾਈਮ ਹੋਵੇ ਹੋਰ ਤੇਜ਼ ਹੋ ਜਾਂਦੀ ਹੈ ਵਿਕਾਸ ਦੀ ਗਤੀ ਵਿਕਾਸ ਦੇ ਕੰਮ ਤੇ ਅੱਕੇ ਵੀ ਚੱਲੇ ਆ ਹੋਰ ਵਿਕਾਸ ਦੀ ਗਤੀ ਤੇਜ਼ ਹੋਊਗੀ ਤਗੜੇ ਹੋ ਕੇ ਆਪਾਰ ਮੀਤਸੋਂ ਸੰਧੂ ਨੂੰ ਜਿਤਾ ਲਈਏ ਆਮ ਆਦਮੀ ਪਾਰਟੀ ਨੂੰ ਸਰਦਾਰ ਭਗਵੰਤ ਸਿੰਘ ਮਾਨ ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਇਹ ਵਿਸ਼ਵਾਸ ਜਵਾਦ ਕੇ ਕਿ ਪੰਜਾਬ ਦੇ ਲੋਕ ਤਰਨਤਨ ਦੇ ਲੋਕ ਤੁਹਾਡੇ ਨਾਲ ਨੇ ਤਗੜੇ ਹੋ ਕੇ ਕੰਮ ਕਰੋ ਤੇ ਇਸੇ ਤਰ੍ਹਾਂਗਾ 27 ਦੇ ਵਿੱਚ ਵੀ ਪੰਜਾਬ ਦੇ ਲੋਕ ਤੁਹਾਡੇ ਨਾਲ ਖੜੇ ਨੇ ਮੈਂ ਹੁਣ ਜਿਆਦਾ ਸਮਾਂ ਨਾਲ ਲੈਂਦਾ ਆ ਮੈਂ ਬੇਨਤੀ ਕਰੂੰਗਾ ਸਾਡੇ ਵਜ਼ੀਰ ਹਰਦੀਪ ਸਿੰਘ ਮੁੰਡੀਆਂ ਜੀ ਉਹ ਤੁਹਾਡੇ ਨਾਲ ਰੂਬਰੂ ਹੋਣਗੇ ਤੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਬਹੁਤ ਖੁਸ਼ੀ ਦਾ ਦਿਹਾੜਾ ਹੈ ਬਹੁਤ ਵੱਡਾ ਮੈਂ ਦਿਨ ਕਹੂੰਗਾ ਕਿ ਸਾਡੇ ਨੌਜਵਾਨ ਸਾਡੇ ਕਾਰਜਕਾਰੀ ਪ੍ਰਧਾਨ ਅਮਰ ਸਿੰਘ ਸਹਿਰੀ ਕਲਸੀ ਜੀ ਹੋਣਾ ਨੇ ਸਾਡੇ ਨਾਲ ਲਾਲਜੀਤ ਸਿੰਘ ਪੁੱਲਰ ਕੈਬਨਟ ਮਿਨਿਸਟਰ ਸਾਡੇ ਵੱਡੇ ਭਰਾ ਨੇ ਹਰਚੰਦ ਸਿੰਘ ਬਰਛੜ ਜੀ ਲਾਗੀ ਤੋਹ ਜੀ ਲਖਨਾ ਜੀ ਹੈਪੀ ਵੀਰ ਜੀ ਐਮਐਲਏ ਸਾਹਿਬ ਪੱਟੀ ਜੀ ਨੇਗੀ ਜੀ ਸਾਰੇ ਅੱਜ ਮੈਂ ਵਧਾਈ ਦਿੰਦਾ ਸਾਰੇ ਭਰਾਵਾਂ ਨੂੰ ਕਿ ਅੱਜ ਨੌਜਵਾਨ ਆਗੂ ਵਿਜੇ ਗੇਲ ਜੀ ਸਾਡੇ ਨੇਗੀ ਸਾਹਿਬ ਦੇ ਇਹ ਲੈ ਕੇ ਆਏ ਨੇ ਸਾਰੇ ਬਾਦ 118 ਸੈਦ 118 ਤੋਂ ਤਲਤਲ ਤੋਂ ਤਾਕੀ ਸਾਹਿਬ ਨੇ ਮਿਲਿ ਮਿਲੇ ਕਹਿੰਦੇ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਹਾਂ ਜੋ ਸਭ ਲੋੜਾ ਚਾਹੁੰਦੇ ਨੇ ਕਿ ਆਮ ਆਦਮੀ ਪਾਰਟੀ ਜਿਹੜੀ ਪੂਰੀ ਇਮਾਨਦਾਰੀ ਨਾਲ ਨਿਮਾਣੇ ਵਾਂਗ ਕੇ ਸੇਵਾ ਕਰ ਰਹੀ ਹੈ ਤੇ ਦੂਜੇ ਪਾਸੇ ਹੰਕਾਰ ਟੱਪਦਾ ਪਿਆ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਹੋਏ ਕੰਮ ਨੂੰ ਦੇਖ ਕੇ ਅੱਜ ਨੌਜਵਾਨ ਅਗੂ ਖੁਸ਼ ਹੋ ਕੇ ਸਾਡੀ ਪਾਰਟੀ ਜੀ ਸੰਮਲ ਹੋਏ ਨੇ ਸੋ ਹਰਮਿੰਦਰ ਸਿੰਘ ਸੰਧੀ ਨੂੰ ਅਡਵਾਂਸ ਦੇ ਵਿੱਚ ਮਾਰਕਵਾ ਦਿੱਤਾ ਕਿ ਬਹੁਤ ਸਾਰੇ ਲੋਕ ਹਰ ਰੋਜ਼ ਸਾਹਮਣੇ ਹੋ ਰਹੇ ਨੇ ਪ੍ਰਧਾਨ ਜੀ ਅਸੀਂ ਹਰ ਰੋਜ਼ ਦੇਖਦੇ ਆ ਇਹਨਾਂ ਦੇ ਪੇਜ ਤੇ ਮੀਡੀਆ ਕੇ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇਹੋ ਜਿਹੀ ਖਬਰਾਂ ਚਲਾਉਂਦੇ ਹੋ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਹਰ ਰੋਜ਼ ਨੌਜਵਾਨ ਆ ਕੋ ਬਜ਼ੁਰਗ ਭੈਣਾ ਭਰਾ ਆਮ ਆਬੀ ਪਾਰਟੀ ਸਾਹਮਣੇ ਹੋ ਰਿਹਾ ਸੋ ਅੱਜ ਮੈਂ ਤੁਹਾਡਾ ਸਾਰਿਆਂ ਨਾਲ ਇਹ ਨੌਜਵਾਨ ਵੀਰਾਂ ਨਾਲ ਵਾਦਾ ਕਰਦੇ ਆ ਕਿ ਤੁਹਾਡਾ ਇੱਕ ਇੱਕ ਕੰਮ ਜਿਹੜੀ ਤੁਸੀਂ ਸੇਵਾ ਦਾ ਬਣ ਕੇ ਸੇਵਾ ਕਰੋਗੇ ਤੁਹਾਡਾ ਵੀ ਕੋਈ ਕੰਮ ਹੋਏਗਾ ਪਾਰਟੀਆਂ ਨੂੰ ਸਪੈਲ ਦੇ ਆਧਾਰ ਤੇ ਕਰੇਗੀ ਤਾਂ ਤੁਹਾਨੂੰ ਗੱਲ ਨਾ ਲਾ ਕੇ ਜਿਵੇਂ ਤੁਸੀਂ ਨਿਮਾਣੇ ਬਣ ਕੇ ਇਮਾਨਦਾਰ ਨਾਲ ਹਲਕਾ ਤੰਤੂ ਦੀ ਸੇਵਾ ਕਰੋਗੇ ਤੇ ਤੁਹਾਡੇ ਜਿਹੜੇ ਲੋਕਾਂ ਪਰ ਦੀ ਕੰਮ ਲੈ ਕੇ ਆਓਗੇ ਰੁਕਣਗੇ ਨਹੀਂ ਸਪੈਲ ਦੇ ਆਧਾਰ ਤੇ ਸਾਰੇ ਕੰਮ ਹੋਣਗੇ ਸੋ ਮੈਂ ਅੱਜ ਆਪਣੀ ਆਮ ਆਦਮੀ ਪਾਰਟੀ ਸੁਪਰੀਮ ਮੋਵਨ केजरीवाल ਜੀ ਨੂੰ ਮੁੱਖ ਮੰਤਰੀ ਪੰਜਾਬ ਸਰਦਾਰਪੁਰ ਸਿੰਘ ਮਾਨ ਜੀ ਨੂੰ ਮੁਬਾਰਕਵਾ ਦਿਨਾ ਤੇ ਬਹੁਤ ਸਾਰੇ ਨੌਜਵਾਨ ਜਿਹੜੇ ਆ ਦੂਸਰੀਆਂ ਪਾਰਟੀਆਂ ਸਾਡ ਕੀ ਆਮ ਆਦਮੀ ਪਾਰਟੀ ਸੰਭਲ ਆਏ ਮੈਂ ਮੀਡੀਆ ਦੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਸਾਰੇ ਸਪੈਸਿ ਚ ਪਹੁੰਚੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਰਸਰ ਸਾਹਿਬ ਦੋ ਮਿੰਟ ਲਈ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਧੰਨਵਾਦ ਜੀ ਸ਼ੈਰੀ ਜੀ ਤੁਹਾਨੂੰ ਬਹੁਤ ਹੀ ਵਿਸਤਾਰ ਦੇ ਨਾਲ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਨੇ ਸਰਦਾਰ ਹਰਦੀਪ ਸਿੰਘ ਮੁੰਡਿਆ ਜੀ ਨੇ ਇਸ ਤੋਂ ਪਹਿਲਾਂ ਸਾਡੇ ਵਰਕਿੰਗ ਪ੍ਰਧਾਨ ਸ਼ੈਰੀ ਕਲਸੀ ਜੀ ਨੇ ਬੜੇ ਵਿਸਤਾਰ ਨਾਲ ਦੱਸਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕੰਮਕਾਰ ਕਿਸ ਤਰ੍ਹਾਂ ਦਾ ਕਿਉਂਕਿ ਅੱਜ ਲੋਕ ਪ੍ਰਭਾਵਿਤ ਹੋ ਗਏ ਮੈਂ ਦੇਖ ਰਿਹਾ ਹਾਂ ਪਿਛਲੇ 8-10 ਦਿਨਾਂ ਤੋਂ ਜਿਸ ਢੰਗ ਦੇ ਨਾਲ ਹਰ ਰੋਜ਼ ਜੁਆਇਨਿੰਗਾਂ ਹੋ ਰਹੀਆਂ ਨੇ ਇੱਕ ਦਿਨ ਦੇ ਵਿੱਚ 4-4 3-3 ਗਰੁੱਪਾਂ 'ਕੇ ਜੁਆਇਨ ਕਰ ਰਹੇ ਨੇ ਔਰ ਅੱਜ ਨੌਜਵਾਨਾਂ ਦਾ ਆਉਣਾ ਪਾਰਟੀ ਵਾਸਤੇ ਬਹੁਤ ਹੀ ਸ਼ੁਭ ਸੰਕੇਤ ਹੈ ਕਿਉਂਕਿ ਨੌਜਵਾਨ ਸਮਾਜ ਦੀ ਜਿਹੜੀ ਉਹ ਪੀੜ੍ਹੀ ਹੈ ਜਿਨ੍ਹਾਂ ਨੇ ਅੱਗੇ ਆ ਕੇ ਸਮਾਜ ਨੂੰ ਸੰਭਾਲਣਾ ਇਸ ਲਈ ਸਾਰੇ ਨੌਜਵਾਨਾਂ ਦਾ ਮੈਂ ਧੰਨਵਾਦ ਕਰਦਾ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਆਏ ਨੇ ਔਰ ਪਾਰਟੀ ਦੇ ਵਿੱਚ ਆਉਣ ਸੇ ਸਾਰਿਆਂ ਦਾ ਸਵਾਗਤ ਵੀ ਕਰਦੇ ਆ ਧੰਨਵਾਦ ਵੀ ਕਰਦੇ ਆ ਖਾਸ ਤੌਰ ਤੇ ਸਾਡੇ ਕੌਂਸਲਰ ਸਾਹਿਬ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਪ੍ਰੇਰਣਾ ਲਾ ਕੇ ਸਾਰੇ ਨੌਜਵਾਨਾਂ ਨੂੰ ਆਮ ਆਦਮੀ ਪਾਰਟੀ ਨਾਲ ਜੋੜਿਆ ਔਰ ਮੈਨੂੰ ਆਸ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਭਾਰੀ ਗਿਣਤੀ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਜਿਹੜੇ ਨੌਜਵਾਨ ਆਗੂ ਨੇ ਉਹ ਉਹ ਉਹਨਾਂ ਪਾਰਟੀਆਂ ਨੂੰ ਛੱਡ ਕੇ ਸਰਦਾਰ ਭਗਵੰਤ ਸਿੰਘ ਮਾਨ ਔਰ ਸ੍ਰੀ ਅਰਵਿੰਦ ਕੇਜਰੀ왈 ਜੀ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਅੱਗੇ ਆਪਣੇ ਕੰਮ ਨੂੰ ਵਧਾਉਣਗੇ ਔਰ ਆਮ ਆਦਮੀ ਪਾਰਟੀ ਦਾ ਸਾਥ ਦੇਣਗੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਭਾਰੀ ਗਿਣਤੀ ਦੇ ਨਾਲ ਜਿੱਤਾਉਣਗੇ ਬਹੁਤ ਸਾਰਿਆਂ ਦਾ ਧੰਨਵਾਦ ਮੈਂ ਇੱਕ ਵਾਰ ਫੇਰ ਸਾਡੇ ਵਿਜੇ ਗਿਲ ਜੀ ਔਰ ਸਾਡੇ ਐਮਸੀ ਸਾਹਿਬ ਔਰ ਸਾਡੇ ਸਾਰੇ ਐਮਐਲਏ ਸਾਹਿਬਾਨਾਂ ਦੀ ਟੀਮ ਸਾਰੇ ਚੇਅਰਮੈਨ ਸਾਹਿਬਾਨ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿਉਂਕਿ ਤੁਹਾਡੀ ਦਿਨ ਰਾਤ ਦੀ ਮਿਹਨਤ نو بૂર پیندا ہویا نظر آ رہا ہے بہت بہت ਧੰਨਵਾਦ ਜੀ ਥੈਂਕ ਯੂ اوکے آپ ਬਿਲਕੁਲ ਮੁਹਾਰਤ ਨਹੀਂ ਨਹੀਂ ਇਹ ਜੋ ਹੈ ਨਾ ਨਹੀਂ ਨਹੀਂ ਇਹ ਲਾਈਵ ਜਿਹੜੇ ਜਿਹੜੇ ਜੁਆਇਨ ਨੇ ਉਹ ਨਾ ਪਾਇਆ اچھا ਜੇ ਸਰ ਇਹਨਾਂ ਬੰਦੇ ਨੂੰ ਅੱਗੇ ਕਰਦੇ ਹਾਂ ਥੋੜਾ ਜਿਹਾ ਠੀਕ ਹੈ ਆਪ ਜੀ ਆਪ

ਤੁਹਾਡੇ ਸਾਰਿਆਂ ਦਾ ਧੰਨਵਾਦ ਹੈ ਸਾਡੇ ਮੀਡੀਆ ਟੀਮ ਦਾ ਅਸੀਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ ਆ ਕਿਉਂਕਿ ਅੱਜ ਫੇਰ ਤੁਹਾਡੇ ਰੂਬਰੂ ਹੋਏ ਆ ਮੇਰੇ ਨਾਲ ਮੇਰਾ ਵੱਡੇ ਵੀਰ ਜਿਹੜੇ ਕੈਬਨਿਟ ਮਨਿਸਟਰ ਨੇ ਹਰਦੀਪ ਮੁੰਡੀਆ ਜੀ ਉਹ ਵੀ ਨਾਲ ਨੇ ਔਰ ਮੇਰੇ ਨਾਲ ਸਾਡੇ ਲਾਡੀ ਟੌਂਜੀ ਐਮ ਐਲ ਏ ਸਾਹਿਬ ਉਹ ਵੀ ਪਹੁੰਚੇ ਨੇ ਸਾਡੇ ਲਖਨਾ ਸਾਹਿਬ ਉਹ ਵੀ ਪਹੁੰਚੇ ਨੇ ਔਰ ਸਾਡੇ ਨੌਜਵਾਨ ਆਗੂ ਲਾਲਜੀਤ ਭੁੱਲਰ ਜੀ ਕੈਬਨਟ ਮਨਿਸਟਰ ਪੰਜਾਬ ਉਹ ਵੀ ਆ ਗਏ ਨੇ ਵਰਸਪਾ ਸਾਹਿਬ ਵੀ ਅਰੂਰੂ ਨੇ ਔਰ ਸਾਡੇ ਹੈਪੀ ਜੀ ਐਮਐਲਏ ਸਾਹਿਬ ਉਹ ਵੀ ਔਰ ਉਹਨਾਂ ਦੇ ਨਾਲ ਪੱਟੀ ਸਾਹਿਬ ਔਰ ਮੈਂ ਆਪ ਜੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹੁੰਦਾ ਅੱਜ ਜਿਹੜੀ ਇਹ ਨੌਜਵਾਨਾਂ ਦੀ ਟੀਮ ਹੈ ਇਹ ਕਾਫੀ ਲੰਮੇ ਸਮੇਂ ਤੋਂ ਜਿਹੜੀ ਅਲੱਗ-ਅਲੱਗ ਪਾਰਟੀਆਂ ਦੇ ਵਿੱਚ ਕੰਮ ਕਰ ਰਹੀ ਸੀ ਔਰ ਅਕਾਲੀ ਦਲ ਦੇ ਨਾਲ ਖੋਲ ਕੇ ਤੇ ਜੋ ਨੰਬਰ ਅਕਾਲੀ ਦਲ ਦੇ ਨਾਲ ਇਹ ਨੌਜਵਾਨ ਜਿਹੜੇ ਨੇ ਇਹ ਕੰਮ ਕਰਦੇ ਰਹੇ ਨੇ ਸੋ ਮੈਂ ਦੱਸਣਾ ਚਾਹੁੰਦਾ ਜੀ ਇਹ ਸਾਡੇ ਐਮਸੀ ਨਰਿੰਦਰ ਸਿੰਘ ਨਾਗੀ ਜੀ ਜਿਨ੍ਹਾਂ ਦੀ ਅਗਵਾਈ ਹੇਠ ਵਾਰਡ ਨੰਬਰ 18 ਤੋਂ ਐਮਸੀ ਨੇ ਜਿਨ੍ਹਾਂ ਦੀ ਅਗਵਾਈ ਹੇਠ ਇਹ ਨੌਜਵਾਨ ਜਿਹੜੇ ਨੇ ਅਕਾਲੀ ਦਲ ਪਾਰਟੀ ਨੂੰ ਹਲਵਾ ਦਾ ਕਹਿ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਨੇ ਔਰ ਉਹਨਾਂ ਦੇ ਨਾਲ ਸਾਡੇ ਵਿਕੀ ਗਿੱਲ ਜੀ ਜਿਹੜੇ ਕਾਫੀ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੀ ਸੇਵਾ ਨਿਭਾ ਰਹੇ ਨੇ ਉਹਨਾਂ ਦੀ ਉਹਨਾਂ ਦੀ ਮੈਂ ਕਹਿ ਸਕਦਾ ਵੀ ਜਿਹੜੀ ਮਿਹਨਤ ਉਹਨਾਂ ਦੀ ਮਿਹਨਤ ਦੇ ਅਕੋਰਡਿੰਗ ਜਿੱਥੇ ਵੀ ਉਹਨਾਂ ਦੀ ਡਿਊਟੀ ਲੱਗਦੀ ਹੈ ਸਾਡੇ ਵਿਜੇ ਗਿੱਲ ਹੋਣਾ ਦੀ ਪਾਰਟੀ ਨੂੰ ਮਾਣ ਵੀ ਹੈ ਔਰ ਉਹ ਆਪਣੀ ਮਿਹਨਤ ਜਿਹੜੀ ਹੈ ਉਹ ਡਿਊਟੀ ਜਿਹੜੀ ਆ ਲਗਨ ਨਾਲ ਨਿਭਾਉਂਦੇ ਨੇ ਔਰ ਵਾਕਿਆ ਜਿੱਥੇ ਵੀ ਉਹਨਾਂ ਦੀ ਡਿਊਟੀ ਲੱਗੀ ਉੱਥੋਂ ਦਾ ਰਿਜ਼ਲਟ ਜਿਹੜਾ ਬੜਾ ਪੋਜ਼ਿਟਿਵ ਆਇਆ ਹੁਣ ਮੈਂ ਆਪ ਜੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹੁੰਨਾ ਇਹ ਨੌਜਵਾਨ ਆਗੂਆਂ ਦੇ ਵਿੱਚੋਂ ਜਿਹੜੇ ਇੱਕ ਜਸਪ੍ਰੀਤ ਸਿੰਘ ਗੁਰਮੇਰ ਸਿੰਘ ਮਨਪ੍ਰੀਤ ਸਿੰਘ ਮਨਜੋਤ ਸਿੰਘ ਕਰਨਪ੍ਰੀਤ ਸਿੰਘ ਸੋਨੂ ਬਿੱਲੂ ਜੀ ਜੈਦੀਪ ਗੁਰਨਾਮ ਸਿੰਘ ਅਮਨਦੀਪ ਸਿੰਘ ਦਲਜੀਤ ਸਿੰਘ ਅਵਤਾਰ ਸਿੰਘ ਹਰਬੀਤ ਸਿੰਘ ਖੋਸ਼ਪ੍ਰੀਤ ਸਿੰਘ ਤੇ ਹੈਪੀ ਸਿੰਘ ਔਰ ਗੁਰਮਹਿਰ ਸਿੰਘ ਇਹ ਨੌਜਵਾਨ ਆਗੂ ਕਿਉਂਕਿ ਜਿੱਧਰਲੇ ਪਾਸੇ ਕਹਿੰਦੇ ਨੇ ਨੌਜਵਾਨ ਜਿਹੜੇ ਤੁਰਦੇ ਨੇ ਉਧਰਲੇ ਪਾਸੇ ਨੂੰ ਮਾਹੌਲ ਆਪਣੇ ਆਪ ਹੀ ਚੜਦੀ ਕਲਾ ਚ ਹੋ ਜਾਂਦਾ ਅੱਜ ਇਹਨਾਂ ਨੌਜਵਾਨਾਂ ਨੂੰ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਜੀ ਆਖਦੇ ਹਾਂ ਔਰ ਇੱਕੋ ਗੱਲ ਇਹਨਾਂ ਨੂੰ ਵੀ ਦੱਸਣਾ ਚਾਹੁੰਦੇ ਆਂ ਵੀ ਆਮ ਆਦਮੀ ਪਾਰਟੀ ਦੇ ਵਿੱਚ ਕਿਸੇ ਨੂੰ ਕਿਸੇ ਕਿਸਮ ਦੀ ਸ਼ਫਾਰਸ਼ ਦੀ ਲੋੜ ਨਹੀਂ ਜੋ ਪਾਰਟੀ ਹੁਕਮ ਕਰਦੀ ਹੈ ਜੋ ਪਾਰਟੀ ਕੰਮ ਦਿੰਦੀ ਹੈ ਉਸ ਕੰਮ ਨੂੰ ਆਪਣੇ ਮਨੋਂ ਹੋ ਕੇ ਕੰਮ ਕਰੋ ਉਹਦੇ ਨਤੀਜੇ ਜਿਹੜੇ ਨੇ ਤੁਹਾਡੇ ਕੀਤੇ ਹੋਏ ਕੰਮਾਂ ਦੀ ਜਿਹੜੀ ਪ੍ਰਸ਼ੰਸਾ ਤੇ ਉਹਦਾ ਜਿਹੜਾ ਗੁਣ ਹੈ ਉਹ ਪਾਰਟੀ ਵਿੰਦਿਆਂ ਹੋਇਆਂ ਆਪਣੇ ਆਪ ਆਪਣੇ ਪਾਰਟੀ ਵਰਕਰ ਨੂੰ ਅੱਗੇ ਲੈ ਕੇ ਜਾਂਦੀ ਆ ਸੋ ਐਸੇ ਪੰਜਾਬ ਦੇ ਵਿੱਚ ਆਮ ਘਰਾਂ ਚੋਂ ਨੌਜਵਾਨ ਉੱਠੇ ਜਿਨ੍ਹਾਂ ਨੂੰ ਪਾਰਟੀ ਨੇ ਵੱਡੇ ਵੱਡੇ ਅਹੁਦਿਆਂ ਤੇ ਬਿਠਾਇਆ ਵੱਡੇ ਵੱਡੇ ਲੀਡਰ ਬਣਾਇਆ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੇ ਵਿੱਚ ਇੱਕੋ ਹੀ ਗੱਲ ਹੈ ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਉਹ ਪਾਰਟੀ ਤਗੜਾ ਕਰਦੀ ਹੈ ਹੁਣ ਮੇਰੇ ਨਾਲ ਹਰਦੀਪ ਮੁੰਡਿਆ ਜੀ ਬੈਠੇ ਨੇ ਔਰ ਲਾਲਜੀਤ ਭੁੱਲਰ ਜੀ ਬੈਠੇ ਨੇ ਮੈਂ ਪਹਿਲਾਂ ਲਾਲਜੀਤ ਭੁੱਲਰ ਜੀ ਨੂੰ ਬੇਨਤੀ ਕਰੂੰਗਾ ਵੀ ਉਹ ਅੱਜ ਦੀ ਪ੍ਰੈਸ ਕਾਨਫਰੰਸ ਬਾਰੇ ਜ਼ਰੂਰ ਵਿਚਾਰ ਕਰ ਵਿਚਾਰ ਦੇਣ ਔਰ ਮੈਂ ਇਹਨਾਂ ਨੌਜਵਾਨਾਂ ਸਾਥੀਆਂ ਦਾ ਇਹੋ ਕਹੂੰਗਾ ਵੀ ਉਹਨਾਂ ਦਾ ਵੀ ਜੀ ਆਇਆਂ ਆਖ ਜੀ ਬਹੁਤ ਬਹੁਤ ਧੰਨਵਾਦ ਜੀ ਸਾਡੇ ਪ੍ਰੈਜ਼ੀਡੈਂਟ ਅਮਨਪ੍ਰੀਤ ਸਿੰਘ ਸਹਿਰੀ ਕਾ ਜੀ ਨੇ ਬੜੇ ਵਿਸਤਾਰ ਨਾਲ ਜਿਹੜੇ ਸਾਥੀ ਆਏ ਆ ਉਹਨਾਂ ਬਾਰੇ ਦੱਸਿਆ ਜਿਹੜੇ ਸਾਡੀ ਸਾਥੀ ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਆਵਾਜ਼ ਵਿੱਚ ਪਾਰਟੀ ਇਹਨਾਂ ਨੌਜਵਾਨ ਸਾਥੀਆਂ ਨੇ ਜੁਆਇਨ ਕੀਤੀ ਆ ਸਾਡੇ ਨਾਗੀ ਜੀ ਐਮਸੀ ਸਾਹਿਬ ਸਾਡੇ ਵਿੱਕੀ ਜੀ ਤੇ ਸਾਡੇ ਇਥੋਂ ਡਿਊਟੀ ਲੱਗੀ ਆ ਹੈਪੀ ਜੀ ਐਮਐਲਏ ਸਾਹਿਬ ਉਹਨਾਂ ਦਾ ਵੀ ਧੰਨਵਾਦ ਬਾਕੀ ਮੈਂ ਧੰਨਵਾਦ ਕਰਦਾ ਹਰਦੀਪ ਸਿੰਘ ਮੁੰਡੀਆਂ ਸਾਹਿਬ ਦਾ ਚੰਦ ਸਿੰਘ ਵਰਸੜੀ ਜੀ ਦਾ ਗੁਰਦੇਵ ਸਿੰਘ ਲਾਗੜਾ ਜੀ ਚੇਅਰਮੈਨ ਸਾਹਿਬ ਐਲ.ਐੜੀ ਢੋਲ ਜੀ ਦਾ ਸਾਡੇ ਚੇਅਰਮੈਨ ਨੇ ਰਾਜਾ ਸਾਸੀ ਤੋਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਤੇ ਦੇਖੋ ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹਦੇ ਵਿੱਚ ਸ਼੍ਰੀ ਅਰਵਿੰਦ ਕੇਂਦਰੀਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨੌਜਵਾਨਾਂ ਨੂੰ ਕੰਮ ਕਰਨ ਦਾ ਮੌਕਾ ਦਿੱਤਾ ਨੌਜਵਾਨ ਮੁੰਡੇ ਕੁੜੀਆਂ ਨੂੰ ਐਮ.ਐਲ.ਏ ਦੀਆਂ ਟਿਕਟਾਂ ਦਿੱਤੀਆਂ ਵਜ਼ੀਰ ਬਣਾਏ ਸਾਡੇ ਮੁੱਖ ਮੰਤਰੀ ਸਾਹਿਬ ਵੀ ਨੌਜਵਾਨਾਂ ਦੇ ਵਿੱਚ ਹੀ ਆਉਂਦੇ ਆ ਉਹ ਵੀ 24 ਘੰਟੇ ਰਾਤ ਦਿਨ ਕੰਮ ਕਰਦੇ ਆ ਤੇ ਇਸੇ ਤਰ੍ਹਾਂ ਹੀ ਜਿਹੜੀ ਸਾਡੀ ਟੀਮ ਆ ਐਮਐਲਏ ਨੌਜਵਾਨ ਨੇ ਤੇ ਗਾਂ ਸਾਡੇ ਚੇਅਰਮੈਨ ਸਰਪੰਚ ਥੱਲੇ ਜਿਹੜੀ ਕੈਡਰ ਦੀ ਟੀਮ ਆ ਉਹ ਵੀ ਸਾਰੇ ਨੌਜਵਾਨ ਨੇ ਤੇ ਜਦੋਂ ਨੌਜਵਾਨ ਪੀੜੀ ਕੰਮ ਕਰਦੀ ਆ ਉਹਨਾਂ ਨੂੰ ਕੰਮ ਕਰਨ ਦਾ ਜਜ਼ਬਾ ਹੁੰਦਾ ਹੈ ਤੇ ਫਿਰ ਵੇਖ ਕੇ ਦੂਜੀਆਂ ਪਾਰਟੀਆਂ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਨਮਾਇंदे ਨੇ ਉਹ ਵੀ ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਲੱਗ ਪਿੰਦੇ ਆ ਤੇ ਪਿਆਰ ਦਾ ਉਸ ਦਾ ਨਤੀਜਾ ਅੱਜ ਵੱਡੀ ਗਿਣਤੀ ਦੇ ਵਿੱਚ ਸਾਡੇ ਦੂਜੀਆਂ ਪਾਰਟੀਆਂ ਦੇ ਵਿੱਚੋਂ ਨੌਜਵਾਨ ਸਾਥੀ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਆ ਤੇ ਮੈਂ ਇਹਨਾਂ ਸਾਰੇ ਸਾਥੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਆ ਆਮ ਆਦਮੀ ਪਾਰਟੀ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਵੀ ਤੁਹਾਨੂੰ ਪਾਰਟੀ ਦੇ ਵਿੱਚ ਪੂਰਾ ਮਾਨ ਸਤਿਕਾਰ ਤੇ ਤੁਹਾਨੂੰ ਪਾਰਟੀ ਦੇ ਵਿੱਚ ਸਰਕਾਰ ਦੇ ਵਿੱਚ ਐ ਮੌਕੇ ਤੇ ਕੰਮ ਕਰਨ ਦੀ ਜਿਹੜੀ ਆ ਉਹ ਜ਼ਿੰਮੇਵਾਰੀ ਦਿੱਤੀ ਜਾਊ ਮੌਕਾ ਦਿੱਤਾ ਜਾਊਗਾ ਤੇ ਜਿਹੜੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 3.5 ਸਾਲਾਂ ਦੇ ਵਿੱਚ ਕੀਤੇ ਆ ਇਹ ਸਾਥੀ ਸਾਰੇ ਦੱਸਦੇ ਆ ਕਿ ਅਸੀਂ ਉਹਨਾਂ ਕੰਮਾਂ ਨੂੰ ਵੇਖ ਕੇ ਅੱਜ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਤੇ ਜਿਵੇਂ ਇਹ ਸਾਥੀ ਆਏ ਆ ਆਉਣ ਵਾਲੇ ਸਮੇਂ ਦੇ ਵਿੱਚ ਦਿਨ-ਬਦ ਦਿਨ ਜਿਵੇਂ-ਜਿਵੇਂ ਇਲੈਕਸ਼ਨ ਲੱਗੇ ਆਉਂਦੀ ਜਾਂਦੀ ਆ ਜਿਵੇਂ-ਜਿਵੇਂ ਵੋਟਰਾਂ ਵਾਲਾ ਦਿਨ ਨੇੜੇ ਆਉਂਦਾ ਜਾਂਦਾ ਵੱਡੀ ਗਿਣਤੀ ਦੇ ਵਿੱਚ ਅਕਾਲੀ ਦਲ ਕਾਂਗਰਸ ਭਾਜਪਾ ਤੇ ਹੋਰ ਪਾਰਟੀਆਂ ਨੂੰ ਛੱਡ ਕੇ ਸਾਰੇ ਸਾਥੀ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸ਼ਾਮਲ ਹੋਣਗੇ ਹਰਮੀਤ ਸਿੰਘ ਸੰਧੂ ਜਿਹੜੇ ਸਾਡੇ ਇਥੋਂ ਉਮੀਦਵਾਰ ਨੇ ਉਹਨਾਂ ਦੀ ਜਿਹੜੀ ਚੋਣ ਮੁਹਿੰਮ ਆ ਉਹਨੂੰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਥੀ ਜੁਆਇਨ ਕਰਕੇ ਹੋਰ ਉਹਨਾਂ ਦੀ ਲੀਡ ਨੂੰ ਵੱਡਾ ਕਰ ਰਹੇ ਆ ਤੇ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੰਮ ਕੀਤੇ ਆ ਇਹ ਮੋਹਰਾ ਉਹਨਾਂ ਦੇ ਕੰਮਾਂ ਤੇ ਲੱਗ ਰਹੀਆਂ ਇਹ ਜ਼ੁਵੈਨਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਕਰਕੇ ਹੋ ਰਹੀਆਂ ਤੇ ਵੇਖੋ ਜੋ ਪਾਰਟੀ ਨੇ ਅਜੰਡਾ ਦਿੱਤਾ ਸੀ ਵੋਟਾਂ ਤੋਂ ਪਹਿਲਾਂ ਬਿਲਕੁਲ ਉਸੇ ਅਜੰਡੇ ਤੇ ਚੱਲਦਿਆਂ ਪਾਰਟੀ ਨੇ ਮੈਰਿਟ ਦੇ ਆਧਾਰ ਤੇ 56000 ਤੋਂ ਵੱਧ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਦਿੱਤੀਆਂ ਜਿਦੇ ਵਿੱਚ ਇੱਕ ਮਿਸਤਰੀ ਮਜ਼ਦੂਰ ਦਾ ਬੱਚਾ ਵੀ ਭਰਤੀ ਹੋਇਆ ਜਿਦੇ ਵਿੱਚ ਇੱਕ ਟਰੱਕ ਡਰਾਈਵਰ ਦਾ ਬੱਚਾ ਵੀ ਭਰਤੀ ਹੋਇਆ ਤੇ ਦਾਸ ਆਪਣੇ ডিপਾਰਟਮੈਂਟ ਦੀ ਗੱਲ ਕਰੇ ਦਾਸ ਦੇ ডিপਾਰਟਮੈਂਟ ਟ੍ਰਾਂਸਪੋਰਟ ਦੇ ਵਿੱਚ ਦੋ ਡਰਾਈਵਰ ਵੀਰ ਉਹਨਾਂ ਦੀਆਂ ਬੱਚੀਆਂ ਦੋਵੇਂ ਬੱਚੀਆਂ ਜੱਜ ਸਿਲੈਕਟ ਹੋਈਆਂ ਉਹ ਤਾਂ ਹੀ ਸੰਭਵ ਹੋਇਆ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਨਹੀਂ ਤੇ ਰਵਾਇਤੀ ਪਾਰਟੀਆਂ ਦੇ ਵਿੱਚ ਆਪਾਂ ਆਮ ਹੀ ਸੋਚਦੇ ਹੁੰਨੇ ਹਾਂ ਜਾਂ ਤੇ ਵੱਡਾ ਬੈਂਕ ਚਾਹੀਦਾ ਜਾਂ ਕਿਸੇ ਵੱਡੇ ਲੀਡਰ ਦੀ ਐਮ ਐਲ ਏ ਮੰਤਰੀ ਦੀ ਸ਼ਿਫਾਰਿਸ਼ ਚਾਹੀਦੀ ਆ ਇਹ ਸਾਰੀਆਂ ਗੱਲਾਂ ਤਾਂ ਹੀ ਸੰਭਵ ਹੋ ਸਕੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਤੇ ਭਰਾਵੋ ਇਹ ਜਿਹੜੀ ਸੰਗਤ ਆ ਸੰਗਤ ਰੱਬ ਦੇ ਬਰਾਬਰ ਹੁੰਦੀ ਆ ਰੱਬ ਸੰਗਤ ਦੇ ਵਿੱਚ ਹੀ ਵੱਸਦਾ ਸੰਗਤ ਦੀ ਜਿਹੜੀ ਆਵਾਜ਼ ਆ ਉਹ ਇਹੋ ਆਵਾਜ਼ ਆ ਵੀ ਸਾਡੀ ਸਰਕਾਰ ਆ ਤੇ ਸਾਡੀ ਸਰਕਾਰ ਆ ਤੇ ਫਿਰ ਐਮ ਐਲ ਏ ਵੀ ਤੁਹਾਡਾ ਆਪਣਾ ਹੀ ਚਾਹੀਦਾ ਤਗੜੇ ਹੋ ਕੇ ਆਪਦੀ ਸਰਕਾਰ ਦਾ ਆਪ ਦਾ ਐਮ ਐਲ ਏ ਬਣਾ ਲਓ ਤੇ ਜਿਹੜੀ ਡਿਵੈਲਪਮੈਂਟ ਦੀ ਤੇਜ਼ੀ ਆ ਉਹ ਅੱਗੇ ਵੀ ਤੇਜ਼ੀ ਨਾਲੇ ਕੰਮ ਚੱਲਦੇ ਪਏ ਆ ਤੇ ਜਦੋਂ ਤੁਸੀਂ ਐਮ ਐਲ ਏ ਆਪਦਾ ਚੁਣ ਲਿਆ ਉਹ ਵਿਕਾਸ ਦੀ ਡਿਵੈਲਪਮੈਂਟ ਦੀ ਤੇਜ਼ੀ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਤੇ ਆਉਣੀ ਆਉਣੀ ਪੂਰੇ ਪੰਜਾਬ ਚ ਹੋਰ ਤੇਜੀ ਆਉ। ਕਿਉਂਕਿ ਜਦੋਂ ਕੋਈ ਬਾਇਲੈਕਸ਼ਨ ਹੋਵੇ ਤੇ ਉਦੋਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੋਣ ਮੌਕੇ ਤੇ ਉਹਨਾਂ ਦਾ ਦਿਲਵਾਦਾ ਉਹਨਾਂ ਦਾ ਮਾਨ ਕਰਦਾ ਵੀ ਵਾਕੇ ਯਾਰ ਮੇਰੇ ਕੰਮਾਂ ਤੇ ਮੋਹਰ ਲੱਗੀ ਮੈਂ ਚੰਗੇ ਕੰਮ ਕੀਤੇ ਲੋਕਾਂ ਫਤਵਾ ਦਿੱਤਾ। ਲੋਕ ਫਤਵਾ ਮਿਲਿਆ ਤੇ ਹੋਰ ਜ਼ੋਰ ਨਾਲ ਕੰਮ ਹੋਣਗੇ ਨਾਲੇ ਪੈਸੇ ਵੀ ਹੁਣ ਲਗਭਗ 1.5 ਸਾਲ ਦੇ ਕਰੀਬ ਸਮਾਂ ਰਹਿ ਗਿਆ ਸਰਕਾਰ ਦਾ। ਤੇ ਹਮੇਸ਼ਾ ਜਦੋਂ ਮਗਰਲਾ ਟਾਈਮ ਹੋਵੇ ਹੋਰ ਤੇਜ਼ ਹੋ ਜਾਂਦੀ ਹੈ ਵਿਕਾਸ ਦੀ ਗਤੀ ਵਿਕਾਸ ਦੇ ਕੰਮ ਤੇ ਅੱਗੇ ਵੀ ਚੱਲੇ ਆ ਹੋਰ ਵਿਕਾਸ ਦੀ ਗਤੀ ਤੇਜ਼ ਹੋਊਗੀ ਤਗੜੇ ਹੋ ਕੇ ਆਪਾਰ ਮੀਸੋ ਸੰਧੂ ਨੂੰ ਜਿਤਾ ਲਈਏ ਆਮ ਆਦਮੀ ਪਾਰਟੀ ਨੂੰ ਸਰਦਾਰ ਭਗਵੰਤ ਸਿੰਘ ਮਾਨ ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਇਹ ਵਿਸ਼ਵਾਸ ਜਵਾਦਿਏ ਕਿ ਪੰਜਾਬ ਦੇ ਲੋਕ ਤਰਨਤਨ ਦੇ ਲੋਕ ਤੁਹਾਡੇ ਨਾਲ ਨੇ ਤਗੜੇ ਹੋ ਕੇ ਕੰਮ ਕਰੋ ਤੇ ਇਸੇ ਤਰ੍ਹਾਂਗਾ 27 ਦੇ ਵਿੱਚ ਵੀ ਪੰਜਾਬ ਦੇ ਲੋਕ ਤੁਹਾਡੇ ਨਾਲ ਖੜਨੇਗੇ ਮੈਂ ਹੁਣ ਜਿਆਦਾ ਸਮਾਂ ਨਾਲ ਲੈਂਦਾ ਆ ਮੈਂ ਬੇਨਤੀ ਕਰੂੰਗਾ ਸਾਡੇ ਵਜ਼ੀਰ ਹਰਦੀਪ ਸਿੰਘ ਮੁੰਡੀਆਂ ਜੀ ਉਹ ਤੁਹਾਡੇ ਨਾਲ ਰੂਬਰੂ ਹੋਣਗੇ ਤੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਬਹੁਤ ਖੁਸ਼ੀ ਦਾ ਦਿਹਾੜਾ ਹੈ ਬਹੁਤ ਵੱਡਾ ਮੈਂ ਦਿਨ ਕਹੂੰਗਾ ਕਿ ਸਾਡੇ ਨੌਜਵਾਨ ਸਾਡੇ ਕਾਰਜਕਾਰੀ ਪ੍ਰਧਾਨ ਅਮਰਸੇਵ ਸਿੰਘ ਸਹਿਰੀ ਕਲਸੀ ਜੀ ਹੋਣਾ ਨੇ ਸਾਡੇ ਨਾਲ ਨਾਲਜੀਤ ਸਿੰਘ ਭੁੱਲਰ ਕੈਬਨਿਟ ਮਿਨਿਸਟਰ ਸਾਡੇ ਵੱਡੇ ਭਰਾ ਨੇ ਹਰਚੰਦ ਸਿੰਘ ਬਰਛੜ ਜੀ ਲਾਜੀ ਤੌਰ ਜੀ ਰਖਣਾ ਜੀ ਹੈਪੀ ਵੀਰ ਜੀ ਐਮਐਲਏ ਸਾਹਿਬ ਪੱਟੀ ਜੀ ਨੈਗੀ ਜੀ ਸਾਰੇ ਅੱਜ ਮੈਂ ਵਧਾਈ ਦਿੰਦਾ ਸਾਰੇ ਭਰਾਵਾਂ ਨੂੰ ਕਿ ਅੱਜ ਨੌਜਵਾਨ ਆਗੂ ਵਿਜੇ ਗੇਲ ਜੀ ਸਾਡੇ ਨੈਗੀ ਸਾਹਿਬ ਦੇ ਇਹ ਲੈ ਕੇ ਆਏ ਨੇ ਸਾਰੇ ਬਾਦ 118 ਸੈਦ 118 ਤੋਂ ਤਲਤਲ ਤੋਂ ਸਾਹਿਬ ਨੇ ਮਿਲਿ ਮਿਲੇ ਕਹਿੰਦੇ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਹਾਂ ਜੋ ਸਭ ਲੋਣਾ ਚਾਹੁੰਦੇ ਨੇ ਕਿ ਆਮ ਆਦਮੀ ਪਾਰਟੀ ਜਿਹੜੀ ਪੂਰੀ ਇਮਾਨਦਾਰੀ ਨਾਲ ਨੇ ਮਾਣੇ ਵਣ ਕੇ ਸੇਵਾ ਕਰ ਰਿਹਾ ਤੇ ਦੂਜੇ ਪਾਸੇ ਹੰਕਾਰ ਟੱਪਦਾ ਪਿਆ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਹੋਏ ਕੰਮ ਨੂੰ ਦੇਖ ਕੇ ਅੱਜ ਨੌਜਵਾਨ ਆਗੂ ਖੁਸ਼ ਹੋ ਕੇ ਸਾਡੀ ਪਾਰਟੀ ਜੀ ਸੰਮਲ ਹੋਏ ਨੇ ਸੋ ਹਰਮਿੰਦਰ ਸਿੰਘ ਸੰਧੀ ਨੂੰ ਅਡਵਾਂਸ ਦੇ ਵਿੱਚ ਮਾਰਕਵਾ ਦਿੱਤਾ ਕਿ ਬਹੁਤ ਸਾਰੇ ਲੋਕ ਹਰ ਰੋਜ਼ ਸੰਮਲ ਹੋ ਰਹੇ ਨੇ ਪ੍ਰਧਾਨ ਜੀ ਅਸੀਂ ਹਰ ਰੋਜ਼ ਦੇਖਦੇ ਹਾਂ ਇਹਨਾਂ ਦੇ ਪੇਜ ਤੇ ਮੀਡੀਆ ਕੇ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇਹੋ ਜਿਹੀ ਜਿਹੜੀ ਖਬਰਾਂ ਚਲਾਉਂਦੇ ਹੋ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਹਰ ਰੋਜ਼ ਨੌਜਵਾਨ ਆਗੂ ਬਜ਼ੁਰਗ ਭੈਣਾ ਬਲੂਸਾ ਆਮ ਆਦਮੀ ਪਾਰਟੀ ਸਾਹਮਣੇ ਹੋ ਰਿਹਾ ਸੋ ਅੱਜ ਮੈਂ ਤੁਹਾਡਾ ਸਾਰਿਆਂ ਨਾਲ ਇਹ ਨੌਜਵਾਨ ਵੀਰਾਂ ਨਾਲ ਵਾਦਾ ਕਰਦੇ ਆ ਕਿ ਤੁਹਾਡਾ ਇੱਕ ਇੱਕ ਕੰਮ ਜਿਹੜੀ ਤੁਸੀਂ ਸੇਵਾ ਦਾ ਵਜ ਕੇ ਸੇਵਾ ਕਰੋਗੇ ਉਹ ਤੁਹਾਡਾ ਵੀ ਕੋਈ ਕੰਮ ਹੋਏਗਾ ਪਾਰਟੀਆਂ ਨੂੰ ਸਪੈਲ ਦੇ ਆਧਾਰ ਤੇ ਕਰੇ ਕਿ ਤੁਹਾਨੂੰ ਗੱਲ ਨਾ ਲਾ ਕੇ ਜਿਵੇਂ ਤੁਸੀਂ ਨਿਮਾਣੇ ਵਜ ਕੇ ਇਮਾਨਦਾਰੀ ਨਾਲ ਹਲਕਾ ਤੰਤੂ ਦੀ ਸੇਵਾ ਕਰੋਗੇ ਤੇ ਤੁਹਾਡੇ ਜਿਹੜੇ ਲੋਕਾਂ ਪ੍ਰਤੀ ਕੰਮ ਲੈ ਕੇ ਆਓਗੇ ਰੁਕਣਗੇ ਨਹੀਂ ਸਪੈਲ ਦੇ ਆਧਾਰ ਤੇ ਉਹ ਸਾਰੇ ਕੰਮ ਹੋਣਗੇ ਸੋ ਮੈਂ ਅੱਜ ਆਪਣੇ ਆਮ ਆਦਮੀ ਪਾਰਟੀ ਸੁਪਰੀਮ ਮਾਰਗਨ केजरीवाल ਜੀ ਨੂੰ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਗੋਸ਼ਮਾਨ ਜੀ ਨੂੰ ਮੁਬਾਰਕਵਾਹ ਦਿੰਦਾ ਕਿ ਬਹੁਤ ਸਾਰੇ ਨੌਜਵਾਨ ਜਿਹੜੇ ਆ ਦੂਸਰੀਆਂ ਪਾਰਟੀਆਂ ਸਾਡ ਕੇ ਆਮ ਆਦਮੀ ਪਾਰਟੀ ਸੰਭਲ ਆਏ ਮੈਂ ਮੀਡੀਆ ਦੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਸਾਰੇ ਸਪੈਸਿ ਚ ਪਹੁੰਚੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਰਸਰ ਸਾਹਿਬ 2 ਮਿੰਟ ਲਈ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਧੰਨਵਾਦ ਜੀ ਸ਼ੈਰੀ ਜੀ ਤੁਹਾਨੂੰ ਬਹੁਤ ਹੀ ਵਿਸਤਾਰ ਦੇ ਨਾਲ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਨੇ ਸਰਦਾਰ ਹਰਦੀਪ ਸਿੰਘ ਮੁੰਡਿਆ ਜੀ ਨੇ ਇਸ ਤੋਂ ਪਹਿਲਾਂ ਸਾਡੇ ਵਰਕਿੰਗ ਪ੍ਰਧਾਨ ਸ਼੍ਰੀ ਕਲਸੀ ਜੀ ਨੇ ਬੜੇ ਵਿਸਤਾਰ ਨਾਲ ਦੱਸਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕੰਮਕਾਰ